ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੁਸੀਂ ਦੇਖਦੇ ਪਏ ਹੋ ਤਸਵੀਰ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਧਰਮਕੋਟ ਰੰਧਾਵਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਗਰੀਬ ਦੇ ਘਰ ਨੂੰ ਲੱਗ ਗਈ ਅੱਗ। ਤੁਹਾਨੂੰ ਦੱਸ ਦਈਏ ਕਿ ਗਰੀਬ ਨੂੰ ਜਦੋਂ ਵੀ ਮਾਰ ਪੈਂਦੀ ਹੈ ਤਾਂ ਡਾਢੀ ਪੈਂਦੀ ਹੈ, ਕਿਉਂਕਿ ਰੱਬ ਕਦੇ ਵੀ ਨਹੀਂ ਸੋਚਦਾ ਗਰੀਬ ਬਾਰੇ। ਰੱਬ ਹਮੇਸ਼ਾ ਹੀ ਜਦੋਂ ਮਾਰਦਾ ਗਰੀਬ ਨੂੰ ਹੀ ਮਾਰਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦਾ ਕਹਿਣਾ ਹੈ ਕਿ ਇਹ ਘਰ ਪਹਿਲਾਂ ਹੀ ਬਾਲਿਆਂ ਦੀ ਛੱਤ ਵਾਲਾ ਸੀ ਤੇ ਹੜ੍ਹਾਂ ਨੇ ਇਸ ਘਰ ਦੀਆਂ ਕੰਧਾਂ ਬਹਾਲ ਦਿੱਤੀਆਂ, ਬਾਲੇ ਚੋਂਦੇ ਸੀ, ਜਿਸ ਕਰਕੇ ਪਰਿਵਾਰ ਜਿਹੜਾ ਆ ਉਹ ਘਰ ਦੇ ਦੂਸਰੇ ਮੈਂਬਰਾਂ ਦੇ ਕੋਲ, ਦੂਸਰੇ ਪਰਿਵਾਰ ਦੇ ਕੋਲ ਰਹਿਣ ਲੱਗ ਪਿਆ ਤੇ ਇਸ ਘਰ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਸਮਾਨ ਪਰ ਇੱਥੇ ਰੱਖਿਆ ਹੋਇਆ ਸੀ, ਇਸੇ ਕਮਰੇ ਦੇ ਵਿੱਚ ਰੱਖਿਆ ਹੋਇਆ ਸੀ, ਜਿਸ ਕਮਰੇ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਭਿਆਨਕ ਅੱਗ ਨੇ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਆ। ਫਰਿੱਜ ਤੇ ਹੋਰ ਕਈ ਕੀਮਤੀ ਸਮਾਨ ਜਿਹੜੇ ਨੇ ਉਹ ਇਸੇ ਕਮਰੇ ਦੇ ਵਿੱਚ ਅੱਗ ਲੱਗਣ ਦੇ ਨਾਲ ਜਿਹੜਾ ਆ ਸੜ ਗਏ। ਦੱਸਣਯੋਗ ਗੱਲ ਇਹ ਆ ਕਿ ਇੱਥੇ ਅਜੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਅੱਗ ਲੱਗਣ ਦਾ ਕਾਰਨ ਕੀ ਸੀ, ਪਰ ਗਰੀਬ ਪਰਿਵਾਰ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ। ਬਣੇ ਰਹੋ ਇਸੇ ਤਰ੍ਹਾਂ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਆਰਾਮ ਨਾਲ ਤੇ ਸਮੇਂ ਸਿਰ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ। ਬਣੇ ਰਹੋ ਇਸੇ ਤਰ੍ਹਾਂ। ਧੰਨਵਾਦ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਸੁੱਖਾ।
ਤੇ ਕੀ ਗੱਲ ਹੋਈ?
ਮੈਂ ਤੇ ਡੰਗਰਾਂ ਕੋਲ ਸੌਣਾ ਜੀ ਤੇ ਇਹ ਘਰ ਸੌਂਦੇ ਹੀ ਨੇ ਤੇ ਮੈਂ ਸਵੇਰੇ ਆਇਆ ਤੇ ਆਖਣ ਦੀ ਡੈਡੀ ਅੱਗ ਲੱਗੀ, ਅੱਗ ਲੱਗੀ। ਮੇਰੇ ਕੋਲ ਬੂਹਾ ਵੀ ਨਹੀਂ ਖੋਲਿਆ ਤੇ ਮੈਂ ਆਣ ਕੇ ਬੂਹਾ ਖੋਲਿਆ ਤੇ ਵੇਖਿਆ ਤੇ ਅੱਗ ਬੜੀ ਮੱਚਣ ਦੀ। ਹਾਂਜੀ।
ਤੇ ਪਿੱਛੇ ਹੜ੍ਹ ਦੀ ਮਾਰ ਪੈ ਗਈ, ਹੁਣ ਇਹ ਤੁਹਾਨੂੰ ਹੁਣ ਮਾਰ ਪੈ ਗਈ, ਤੁਹਾਨੂੰ ਕਿੱਦਾਂ ਕੀ ਹੋਇਆ, ਕਿਸ ਤਰ੍ਹਾਂ ਅੱਗੋਂ ਸਾਰਿਆਂ ਨੂੰ ਗੁਜ਼ਾਰਾ ਚੱਲੇਗਾ?
ਬਹੁਤ ਔਖਾ ਹੈ।
ਤੇ ਹੁਣ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਕੋ ਮਦਦ ਕਰਦੇ ਮਾੜੀ ਮੋਟੀ।
ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਮ ਅਮਨ ਆ ਤੇ ਅਸੀਂ ਰਾਤ ਇੱਥੇ ਸੁੱਤੇ ਨਹੀਂ, ਦਰਵਾਜ਼ਾ ਸਾਡਾ ਬੰਦ ਸੀ ਤੇ ਪਤਾ ਨਹੀਂ ਲੱਗਾ ਅਚਾਨਕ ਕਿੱਦਾਂ ਅੱਗ ਲੱਗ ਗਈ ਸਾਡੇ ਘਰ ਦੇ ਵਿੱਚ। ਜਦ ਮੈਂ ਸੁਬਾਹ ਉੱਠ ਕੇ ਵੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਡਿਆ ਸੀ। ਬਾਕਸ ਬੈੱਡ ਹੀ, ਲੀੜਾ ਕੱਪੜਾ ਸੀ, ਅਲਮਾਰੀ, ਫਰਿੱਜ ਹੀ, ਯਾਨੀ ਕਿ ਸਾਰਾ ਕੁਝ ਹੀ ਖਤਮ ਹੋ ਗਿਆ, ਤਬਾਹ ਹੋ ਗਿਆ ਸਾਰਾ ਕੁਝ। ਇੱਕ ਕੱਪੜਾ ਤੱਕ ਨਹੀਂ ਬਚਿਆ। ਬੱਚਿਆਂ ਦੇ ਪ੍ਰੂਫ ਵੀ ਸੜ ਗਏ ਸਾਰੇ ਸਕੂਲ ਵਾਲੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ?
ਇਹ ਦਿਨੇ ਜਦ ਮੈਂ ਉੱਠ ਕੇ ਵੇਖਿਆ, ਇਹ ਮੈਂ ਮੇਰੀ ਸੱਸ ਹੈ, ਇਹਨਾਂ ਦੇ ਘਰ ਸੌਂਦੇ ਆ। ਮੇਰਾ ਪਤੀ ਬਾਹਰ ਕੰਮ ਤੇ ਗਏ ਆ ਦਿਹਾੜੀ ਦੱਪੇ ਤੇ, ਤੇ ਇੱਧਰ ਸੌਂਦੇ ਸੀ ਤੇ ਜਾ ਕੇ ਜਦੋਂ ਸਵੇਰ ਸੁਬਾਹ ਉੱਠ ਕੇ ਆਈ, ਇੱਧਰ ਵੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਤੁਹਾਡੇ ਘਰ?
ਉਹ ਮਜ਼ਦੂਰੀ ਦਾ ਕੰਮ ਕਰਦੇ, ਸ਼੍ਰੀਨਗਰ ਕੰਮ ਕਰਦੇ ਲੱਕੜ ਦਾ।
ਤੇ ਹੁਣ ਕੀ ਮੰਗ ਕਰਦੇ ਸਰਕਾਰ?
ਹੁਣ ਸਰਕਾਰ ਕੋਲ ਇਹ ਮੰਗ ਕਰਦੇ ਆ, ਮਤਲਬ ਜੋ ਵੀ ਸਾਡਾ ਨੁਕਸਾਨ ਹੋਇਆ ਤੇ ਸਰਕਾਰ ਸਾਡੇ ਨੁਕਸਾਨ ਭਰ ਦੇ, ਯਾਨੀ ਕਿ ਘਰ ਵਾਸਤੇ ਮਦਦ ਕਰ ਦੇਣ।
ਕਰਦੇ ਜੀ।
ਬਸ ਇਹੋ ਹੀ ਆ, ਹੋਰ ਤੇ ਕੁਛ ਨਹੀਂ।
ਤੇ ਕੀ ਮੰਗ?
ਰਾਣੀ।
ਕਿਹੜਾ ਪਿੰਡ?
ਧਰਮਕੋਟ ਰੰਧਾਵਾ।
ਹਾਂਜੀ, ਕੀ ਗੱਲ ਹੋਈ ਹੈ?
ਇਹ ਗੱਲ ਇਹ ਹੋਈ ਜੇ ਵੀ ਪਹਿਲੇ ਤੇ ਹੜ੍ਹ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਧਾਂ ਕੁੰਧਾਂ ਮਾੜੀਆਂ ਸੀ, ਛੱਤ ਮਾੜੀ ਸੀ ਤੇ ਉਹਦਾ ਕਰਕੇ ਪਰਲੇ ਘਰ ਇਹਨਾਂ ਨੂੰ ਮੈਂ ਸਵਾਲਦੀ ਹਾਂ ਵੀ ਥੱਲੇ ਨਹੀਂ ਸੀ ਸੌਂਦੇ ਤੇ ਸਮਾਨ ਸਾਰਾ ਇੱਧਰ ਰੱਖਿਆ ਸੀਗਾ, ਫਰਿੱਜ ਸੀ, ਟੀਵੀ ਟਰਾਲੀ ਸੀਗੀ, ਟੀਵੀ ਸੀਗਾ, ਕੱਪੜੇ ਧੋਣ ਵਾਲੀ ਮਸ਼ੀਨ, ਬੈੱਡ, ਦਾਣੇ ਦੂਣੇ, ਸਾਰਾ ਜੋ ਸਮਾਨ ਰਾਸ਼ਨ ਦਾ ਸਾਰਾ ਇੱਧਰ ਰੱਖਿਆ ਸੀਗਾ। ਤੇ ਅਚਾਨਕ ਇਹ ਨਹੀਂ ਪਤਾ ਲੱਗਾ ਵੀ ਅੱਗ ਕਿੱਦਾਂ ਲੱਗ ਗਈ ਆ। ਇਹ ਉੱਠ ਕੇ ਆਈ ਆ, ਕਹਿੰਦੀ ਵੀ ਬੂਹਾ ਖੋਲਣ ਲੱਗੀ ਤੇ ਅੱਗ ਬਾਹਰ ਨੂੰ ਆਉਣ ਡਈ ਆ ਤੇ ਇਹ ਭੱਜੀ ਗਈ ਆ, ਕਹਿੰਦੀ ਮੰਮੀ ਅੰਦਰ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਕਿਹਾ ਅੱਗ ਕਿਸ ਤਰ੍ਹਾਂ ਲੱਗ ਗਈ? ਉਹ ਵੇਖਿਆ ਤੇ ਸਾਰਾ ਕੁਝ ਸੜ ਕੇ ਬੈੱਡ ਬੁੱਡ ਤਹਿਸ ਨਹਿਸ ਹੋ ਗਿਆ। ਪਹਿਲਾਂ ਹੜ੍ਹ ਨੇ ਮਾਰ ਦਿੱਤਾ, ਨਾ ਹੁਣ ਕੋਈ ਦਿਹਾੜੀ ਆ, ਨਾ ਦੱਪਾ, ਨਾ ਕੋਈ ਸਮਾਨ, ਭਾਂਡਿਆਂ ਤੀਕ ਕੌਲੀ ਤੀਕ ਵੀ ਨਹੀਂ ਰਿਹਾ, ਬੈੱਡ ਬਿਸਤਰੇ ਸਾਰਾ ਕੁਝ ਸੜ ਗਿਆ ਤੇ ਹੁਣ ਛੱਤ ਵੀ ਬਾਲਿਆਂ ਵਾਲੀ ਉਹ ਵੀ ਡਿੱਗ ਗਈ ਆ। ਤੇ ਹੁਣ ਇਹ ਸਰਕਾਰ ਕੋਲ ਮੰਗ ਕਰਨੇ ਆ ਵੀ ਛੋਟੇ ਬੱਚੇ ਨੇ, ਗਰੀਬ ਘਰ ਆ, ਤੇ ਕੋਈ ਮੰਗ ਇਹ ਅਸੀਂ ਕਰਨੇ ਆ ਵੀ ਚਲੋ ਕੋਈ ਮਦਦ ਕੀਤੀ ਜਾਵੇ, ਸਾਡਾ ਕੋਈ ਸਮਾਨ ਨਹੀਂ ਰਿਹਾ, ਕੌਲੀ ਤੀਕ ਨਹੀਂ ਰਿਹਾ ਸਾਡਾ।